ਧਰਤੀ ਤੋਂ ਅੱਠਵਾਂ ਮਹਾਨ ਨਗਰ ਕੀਰਤਨ ਜੋ ਹੈ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਲਈ ਰਵਾਨਾ ਹੋ ਰਿਹਾ ਹੈ ਔਰ ਇਹ ਜੋ ਨਗਰ ਕੀਰਤਨ ਹੈ, ਇਹ ਵੱਖੋ ਵੱਖ ਪੜਾਅ ਤੈਅ ਕਰਦਾ ਹੋਇਆ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਜੋ ਹੈ ਉਹ ਪਹੁੰਚੇਗਾ ਔਰ ਉੱਥੇ hola mohalla ਜੋ ਹੈ ਉਹ ਮਨਾਇਆ ਜਾਏਗਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜਿਹੜੀ ਵਸਾਈ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਹ ਜੋ ਮਹਾਨ ਨਗਰ ਕੀਰਤਨ ਵੱਖੋ ਵੱਖ ਪੜਾਅ ਤੈਅ ਕਰਕੇ ਪਹੁੰਚੇਗਾ, ਜਿਸ ਦੇ ਵਿੱਚ ਸੈਂਕੜੇ ਸੰਗਤਾਂ ਜੋ ਨੇ ਰਵਾਨਾ ਹੋ ਰਹੀਆਂ ਨੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।
ਮਾਸਟਰ ਜੋਗਿੰਦਰ ਸਿੰਘ ਅਚਲੀਗੇਟ।
ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸ੍ਰੀ ਅਨੰਦਪੁਰ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਕਿਰਪਾ ਕਰਕੇ ਹੋਲੇ ਮਹੱਲੇ ਦੇ ਜਿਹੜਾ ਤਿਉਹਾਰ ਮਨਾਉਣ ਦੀ ਜਿਹੜੀ ਰਵਾਇਤ ਚਾਲੂ ਕੀਤੀ, ਉਸ ਰਵਾਇਤ ਦੇ ਵਿੱਚ ਬਟਾਲੇ ਦੀਆਂ ਸਮੂਹ ਸਾਧ ਸੰਗਤਾਂ ਦੇ ਸਹਿਯੋਗ ਦੇ ਨਾਲ ਮਾਤਾ ਸੁਲੱਖਣੀ ਜੀ ਚੈਰੀਟੇਬਲ ਟਰਸਟ ਵੱਲੋਂ ਇਹ ਅੱਠਵਾਂ ਮਹਾਨ ਨਗਰ ਕੀਰਤਨ ਜਿਹੜਾ ਹੈ ਖਾਲਸੇ ਦੀ ਧਰਤੀ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਉੱਥੋਂ ਦੇ ਅਲੌਕਿਕ ਨਜ਼ਾਰਿਆਂ ਵਿੱਚ ਆਪਣਾ ਜਿਹੜਾ ਹੈ ਦ੍ਰਿਸ਼ ਵੇਖ ਕੇ ਤੇ ਬਾਗੋ ਬਾਗ ਹੋਣਗੇ।
ਕੀ ਕਹਿਣਾ ਚਾਹੋਗੇ, ਹੋਲਾ ਮਹੱਲਾ ਸਾਰੀਆਂ ਜਗ੍ਹਾ ਤੇ ਮਨਾਇਆ ਜਾਂਦਾ, ਪਰ ਖਾਲਸੇ ਦੀ ਧਰਤੀ ਦਾ ਅਲੌਕਿਕ ਨਜ਼ਾਰਾ ਹੀ ਵੱਖਰਾ।
ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਤੇ ਬਖਸ਼ਿਸ਼ ਕਰਕੇ, ਕਿਉਂਕਿ ਜਿਹੜੀ ਹੋਲੀ ਉਸ ਵੇਲੇ ਮਨਾਈ ਜਾਂਦੀ ਸੀ ਤੇ ਉਹਦੇ ਵਿੱਚ ਜਿਹੜੀਆਂ ਰਵਾਇਤੀ ਕੁਛ ਇਹੋ ਜਿਹੀਆਂ ਘਾਟਾਂ ਆ ਗਈਆਂ, ਜਿਸ ਕਾਰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੋਲਾ ਮਹੱਲੇ ਦਾ, ਮਹੱਲੇ ਦਾ ਮਤਲਬ ਹੀ ਇਹੋ ਹੈ ਕਿ ਹੱਲਾ ਕਰਨਾ, ਤੇ ਖਾਲਸੇ ਨੂੰ ਜਿਹੜਾ ਹੈ ਉਹਨਾਂ ਨੇ ਇਸ ਹੋਲੇ ਮਹੱਲੇ ਦੇ ਵਿੱਚ ਆਪਸ ਦੇ ਵਿੱਚ ਜੰਗਜੂ ਜਿਹੜੇ ਕਰਤੱਵ ਸਨ ਉਹ ਦਿਖਾ ਕੇ ਤੇ ਖਾਲਸੇ ਨੂੰ ਹੋਲੇ ਮਹੱਲੇ ਦੇ ਵਿੱਚ ਮਨਾਉਣ ਲਈ ਪ੍ਰੇਰਿਤ ਕੀਤਾ ਜੀ। ਹਾਂਜੀ।
ਗੁਰੂ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਮਹਾਨ ਨਗਰ ਕੀਰਤਨ ਬਾਰੇ? ਕਿਸ ਤਰ੍ਹਾਂ ਦਾ ਆਨੰਦ ਆ ਰਿਹਾ, ਕੀ ਅਰਦਾਸਾਂ ਲੈ ਕੇ ਚੱਲੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਨੰਦ ਬਹੁਤ ਆ ਰਿਹਾ ਵਾਹਿਗੁਰੂ ਜੀ। ਮਹਾਰਾਜ ਦੀ ਧਰਤੀ ਤੇ ਚੱਲੇ ਆ ਸ਼੍ਰੀ ਕੇਸਗੜ੍ਹ ਸਾਹਿਬ ਤੇ ਖੁਸ਼ੀਆਂ ਅਰਦਾਸ ਸਭ ਨੂੰ ਇਹੀ ਕਰਦੇ ਆ, ਸਰਬੱਤ ਦਾ ਭਲਾ ਮੰਗਦੇ ਆ। ਅਰਦਾਸ ਵੀ ਅਸੀਂ ਇਹੀ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹੀ ਅਰਦਾਸ ਕਰ ਰਹੇ ਆ, ਸਾਰਿਆਂ ਦੇ ਝੋਲੀਆਂ 'ਚ ਅਰਦਾਸ ਖੁਸ਼ੀਆਂ ਪ੍ਰਾਪਤ ਹੋਣ, ਦੁੱਖ ਦੂਰ ਹੋਵੇ ਤੇ ਇਹੀ ਅਰਦਾਸ ਸਾਡੀ ਵਾਹਿਗੁਰੂ ਜੀ।
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਇਹ ਨਗਰ ਕੀਰਤਨ ਕਿਹਦੇ ਵੱਲੋਂ ਕੱਢਿਆ ਜਾ ਰਿਹਾ, ਕਿੱਥੇ ਜਾ ਰਿਹਾ ਔਰ ਕਿੰਨੇ ਦਿਨਾਂ 'ਚ ਪਹੁੰਚੇਗਾ, ਕੀ ਕਰਨ ਜਾ ਰਿਹਾ?
ਇਹ ਜੀ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਮਾਤਾ ਸੁਲੱਖਣੀ ਜੀ ਨਿਸ਼ਕਾਮ ਚੈਰੀਟੇਬਲ ਟਰਸਟ ਬਟਾਲਾ ਵੱਲੋਂ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਰੰਭ ਹੋ ਰਿਹਾ ਹੈ। ਇਹ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਠਠਿਆਰਾ ਮਹੱਲਾ ਬਟਾਲਾ ਤੋਂ ਆਰੰਭ ਹੋ ਕੇ ਅੱਜ ਰਾਤ ਦੇ ਪੜਾਅ ਜੋ ਕਿ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ ਪਾਤਸ਼ਾਹੀ ਸੱਤਵੀਂ ਮਾਲਪੁਰ ਵਿਖੇ ਹੋਣਗੇ। ਕੱਲ੍ਹ ਨੂੰ ਉੱਥੋਂ ਆਰੰਭਤਾ ਕਰਕੇ ਅਸੀਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਮਨਾਉਣ ਜਾ ਰਹੇ ਹਾਂ ਜੀ।
ਤਿਆਰੀ ਕਰ ਲਈ?
ਫੁੱਲ ਤਿਆਰੀ ਹੈ ਜੀ, ਰੰਗ ਗੁਲਾਲ ਜੋ ਵੀ ਉੱਥੇ ਸਮਾਨ ਚਾਹੀਦਾ, ਸਾਜੋ ਸਮਾਨ ਸਾਰੇ ਤਿਆਰ ਹੈ ਜੀ।
ਖਾਲਸੇ ਦੀ ਧਰਤੀ ਤੇ ਜਾ ਕੇ ਮਨਾਉਣ ਲੱਗੇ ਹੋਲਾ ਮਹੱਲਾ।
ਹਾਂਜੀ, ਵਾਹਿਗੁਰੂ ਜੀ।